ਸਤਿਕਾਰਯੋਗ ਭੈਣੋ ਤੇ ਭਰਾਓ, ਆਦਰ ਤੇ ਸਤਿਕਾਰ ਸਹਿਤ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਭਾਈ, ਸੁਣੋ ਮੇਰੀ ਗੱਲ, ਸਭ ਨੇ ਬਹਿ ਜਾਣਾ, ਦੋ ਮਿੰਟ ਲੈਣੇ ਆ ਤੁਹਾਡੇ, ਗੱਲ ਕਿਰਪਾ ਕਰਕੇ ਸੁਣੋ। ਤੇ ਜਿਹੜੀ ਫਤਿਹ ਆ, ਕਲਗੀਆਂ ਵਾਲੇ ਨੇ ਚੁੰਗਰ ਹਮਾ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਵਾ ਸ਼ਮਸ਼ੀਰ ਦਸਤ। ਇਹ ਕਲਗੀਆਂ ਵਾਲੇ ਨੇ ਐਸੀ ਫਤਿਹ ਬਖਸ਼ਿਸ਼ ਕੀਤੀ, ਐਸਾ ਜੈਕਾਰਾ ਦਿੱਤਾ ਜਿਹੜਾ ਕੱਲਾ ਸਰੀਰ ਨੂੰ ਨਹੀਂ, ਆਤਮਾ ਨੂੰ ਵੀ ਸ਼ਕਤੀ ਦੇ ਦਿੰਦਾ। ਤੇ ਮੈਂ ਫਤਿਹ ਦੀ ਸਾਂਝ ਕੀਤੀ ਹੈ, ਤੁਸੀਂ ਗੱਲਾਂ 'ਚ ਬਿਜ਼ੀ ਹੋ।
ਬੋਲਣ ਲੱਗ ਗਏ, ਬਸ ਦਸ ਮਿੰਟ ਲਾਉਣੇ।
ਉਹ ਛੋਟ ਬੱਚੂ, ਉਹ ਆਉਣ ਵਾਲੇ ਵੋਟਰੋ, ਚੁੱਪ ਕਰ ਜਾਓ ਦੋ ਮਿੰਟ।
ਠੀਕ ਠੀਕ, ਕੋਈ ਨੀ ਕੋਈ।
ਤੁਸੀਂ ਮੇਰੇ ਖਿਆਲ ਰਾਜੇ ਵੜਿੰਗ ਦੇ ਮੁੰਡੇ ਨੂੰ ਵੋਟਾਂ ਪਾਓਗੇ, ਉਹ ਪੂਰ ਹੋ ਤੁਸੀਂ। ਬੋਲੋ ਨਾ, ਚੁੱਪ ਕਰ ਜਾਓ। ਦੁਬਾਰਾ ਫਤਿਹ ਦੀ ਸਾਂਝ ਕਰਦਾ, ਕੋਈ ਰਸਨਾ ਵਾਂਝੀ ਨਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ। ਬੜੀ ਮਿਹਰਬਾਨੀ। ਹੁਣ ਪਤਾ ਲੱਗਦਾ ਵੀ ਭੈਣ ਅੰਮ੍ਰਿਤਾ ਵੜਿੰਗ ਦੀ ਫਤਿਹ ਵਾਸਤੇ ਇਕੱਠ ਹੋਇਆ ਇਹ। ਸੋ ਮੈਂ ਬਾਪੂ ਬਲਕੌਰ ਸਿੰਘ ਜੀ ਹੋਰਾਂ ਦਾ, ਮੇਰੇ ਸਤਿਕਾਰਯੋਗ ਦੋਸਤਾਂ ਦਾ, ਜਿਨ੍ਹਾਂ ਨੇ ਬੜਾ ਸ਼ਿੱਦਤ ਦੇ ਨਾਲ ਤੁਹਾਨੂੰ ਸੁਨੇਹੇ ਦੇ ਕੇ ਬਹੁਤ ਚੰਗਾ ਪ੍ਰਬੰਧ, ਬੰਦੋਬਸਤ, ਤੇ ਪਿੰਡ ਦੇ ਸਾਰੇ ਮੋਹਤਬਰਾਂ ਦਾ। ਅਸੀਂ ਤਾਂ ਬਾਈ ਆਏ ਹਾਂ ਤੁਹਾਡੇ ਕੋਲੇ ਮਹਿਮਾਨ। ਤੁਹਾਡਾ ਤਿੰਨ ਵਾਰੀ ਦਾ ਜਿਤਾਇਆ ਹੋਇਆ ਐਮਐਲਏ ਹੈਗਾ ਕਿਸਮਤ ਦਾ ਬੜਾ ਧਨੀ। ਮੈਂ ਸੰਖੇਪ ਦੇ ਵਿੱਚ ਬੇਨਤੀ ਲਾਉਣੀ ਹੈ, ਕਿਉਂਕਿ ਕੱਲ ਸਰਦਾਰ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਸਾਢੇ ਦਸ ਵਜੇ ਦੋਦੇ ਆਉਣਾ ਤੇ ਮੈਂ ਉੱਥੇ ਇਕੱਠ ਵਾਸਤੇ ਮੀਟਿੰਗ ਰੱਖੀ ਹੋਈ ਹੈ। ਰਾਜਾ ਬਾਈ ਹੈਗਾ ਕਿਸਮਤ ਦਾ ਧਨੀ। ਕਦੇ ਸੋਚਿਆ ਸੀ ਵੀ ਲੁਧਿਆਣਾ ਤੋਂ ਐਮਪੀ ਬਣੂਗਾ? ਸੋਚਿਆ ਸੀ ਕਦੇ ਕਿਸੇ ਨੇ? ਤੇ ਲੁਧਿਆਣੇ ਗਿਆ, ਕਿਸਮਤ ਦਾ ਵਰਤਾਰਾ। ਜਦੋਂ ਬਾਈ ਲੁਧਿਆਣੇ ਗਿਆ ਨਾ, ਤੇ ਬੜੇ ਜਿਹੜੇ ਦਿੱਗਜ ਕਾਂਗਰਸੀ ਸੀ, ਉਹ ਕਹਿਣ ਲੱਗੇ ਵੀ ਨਾ, ਸਾਡੀ ਸਲਤਨਤ ਫਿੱਕੀ ਪੈ ਜਾਊਗੀ, ਰਾਜਾ ਨਹੀਂ ਜਿੱਤਦਾ ਲੁਧਿਆਣੇ ਤੋਂ। ਭਾਈ ਉਹ ਕਿਸਮਤ ਦਾ ਧਨੀ ਹੈ। ਤੁਸੀਂ ਐਸੀ ਉਹਨੂੰ ਗੁੜਤੀ ਦਿੱਤੀ ਹੋਈ ਹੈ, ਬੱਬਰ ਸ਼ੇਰ ਬਣਾਤਾ ਤੁਹਾਡੀ ਗੁੜਤੀ ਨੇ। ਤੁਸੀਂ ਦੋ ਹਜ਼ਾਰ ਬਾਈ ਦੇ ਵਿੱਚ, ਹੁਣ ਤਾਂ ਝਾੜੂ ਲੱਭਿਆ ਨਹੀਂ ਲੱਭਦਾ, ਉਦੋਂ ਤਾਂ ਸਾਰੇ ਪੰਜਾਬ ਦੇ ਵਿੱਚ ਝਾੜੂ ਓਏ ਝਾੜੂ ਓਏ ਕਮਲਵਾ ਹੋਇਆ ਪਿਆ ਸੀ। ਤੇ ਤੁਸੀਂ ਉਸ ਦੋ ਹਜ਼ਾਰ ਬਾਈ ਦੀ ਝਾੜੂ ਵਾਲੀ ਸੁਨਾਮੀ ਦਾ ਲੱਕ ਭੰਨ ਦਿੱਤਾ। ਰਾਜਾ ਚਲੇ ਗਿਆ ਲੁਧਿਆਣੇ, ਤੇ ਜਿਹੜੇ ਕਾਂਗਰਸੀ ਕਹਿੰਦੇ ਸੀ ਨਾ ਇਹ ਨਹੀਂ ਜਿੱਤਦਾ, ਇਹ ਨਹੀਂ ਐਮਪੀ ਬਣਦਾ, ਤੇ ਐਸੀ ਕੁਦਰਤ ਨੇ ਖੇਡ ਰਚੀ, ਜਿਹੜੇ ਲੋਕ ਇਹ ਕਹਿੰਦੇ ਸੀ ਰਾਜਾ ਨਹੀਂ ਜਿੱਤਦਾ, ਤੇ ਉਹ ਖੁੱਡਾਂ 'ਚ ਵੜ ਗਏ। ਤੇ ਦੋਸਤੋ, ਮੈਂ ਹੈਗਾ ਪਿਛਲੇ ਵੀਹ ਸਾਲ ਤੋਂ ਆਜ਼ਾਦ। ਲੁਧਿਆਣੇ ਦੇ ਲੋਕਾਂ ਨੇ ਅਸੀਸਾਂ ਦਿੱਤੀਆਂ, ਹੱਲਾ ਸ਼ੇਰੀਆਂ। ਤੇ ਜੇ ਮੈਂ ਅੱਜ ਕਾਂਗਰਸ ਪਾਰਟੀ ਦੇ ਵਿੱਚ ਹਾਂ ਤੇ ਤੁਹਾਡੇ ਮਨਪਸੰਦੀਦਾ ਤੁਹਾਡੇ ਪੁੱਤਰ, ਤੁਹਾਡੇ ਛੋਟੇ ਭਰਾ ਰਾਜੇ ਵੜਿੰਗ ਦੀ ਬਦੌਲਤ। ਤੇ ਮੈਂ ਗਿਆ ਰਾਹੁਲ ਗਾਂਧੀ ਹੋਰਾਂ ਨੂੰ ਮਿਲਣ ਵਾਸਤੇ, ਤੇ ਰਾਹੁਲ ਗਾਂਧੀ ਦੇ ਦਿਲ ਦੇ ਵਿੱਚ ਕਿੰਨਾ ਦਰਦ ਸੀਗਾ, ਜਿਹੜਾ ਬੰਦਾ ਮੌਕੇ ਦੇ ਉੱਤੇ ਪਿੱਠ ਛੁਰਾ ਮਾਰ ਕੇ ਚਲਿਆ ਜਾਵੇ ਨਾ, ਸੁਭਾਵਿਕ ਆ ਫਿਰ ਦਰਦ ਹੁੰਦਾ, ਦੁੱਖ ਹੁੰਦਾ। ਤੇ ਮੈਨੂੰ ਪੁੱਛਣ ਲੱਗੇ ਜਦੋਂ ਅਸੀਂ ਉੱਠ ਖੜੇ ਮਿਲ ਕੇ, ਮੈਨੂੰ ਕਹਿੰਦੇ ਇਦਾਂ ਮੋਢੇ ਤੇ ਹੱਥ ਰੱਖ ਕੇ ਕਹਿੰਦੇ ਬਿੱਟੂ ਕਾ ਕਿਆ ਹੋਗਾ? ਤੇ ਜਿਹੜਾ ਉਹਨਾਂ ਨੇ ਹੱਥ ਰੱਖਿਆ ਸੀ ਤੇ ਮੈਂ ਘੁੱਟ ਲਿਆ ਆਪਣੇ ਹੱਥ ਦੇ ਨਾਲ। ਮੈਂ ਕਿਹਾ ਤੁਸੀਂ ਸ਼ਾਬਾਸ਼ ਏ, ਅਸ਼ੀਰਵਾਦ ਰੱਖਿਓ, ਬਿੱਟੂ ਦੀ ਦਗੜ ਦਗੜ ਕਰਾ ਦਿਆਂਗੇ ਫੜ ਕੇ। ਤੇ ਦਗੜ ਦਗੜ ਹੋਈ ਨਾ। ਰਾਜਾ ਵੜਿੰਗ, ਮੈਂ ਲੁਧਿਆਣੇ ਦੇ ਵੋਟਰ ਨੂੰ ਅਪੀਲ ਕੀਤੀ ਵੀ ਯਾਰ ਇਹ ਜੇ ਤੁਸੀਂ ਮੈਨੂੰ ਉੱਨੀ, ਮੇਰੀ ਨਹੀਂ ਕੋਈ ਪਾਰਟੀ, ਪਰ ਮੈਂ ਜੋ ਤੁਸੀਂ ਮੈਨੂੰ ਗੁੜਤੀ ਦੇ ਕੇ ਤੋਰਿਆ ਵਿਧਾਨ ਸਭਾ ਦੇ ਅੰਦਰ, ਕਿਸੇ ਪਾਰਟੀ ਦੀ ਸਰਕਾਰ ਜਿਹਨੇ ਲੋਕ ਹਿੱਤ ਦੇ ਉਲਟ ਫੈਸਲਾ ਕੀਤਾ, ਤੇ ਸਿਮਰਜੀਤ ਬੈਂਸ ਨੇ ਨਹੀਂ ਦੇਖਿਆ ਵੀ ਸਾਹਮਣੇ ਮੁੱਖ ਮੰਤਰੀ ਆ ਜਾਂ ਸਾਹਮਣੇ ਡੀਜੀਪੀ ਆ ਜਾਂ ਸਾਹਮਣੇ ਚੀਫ ਸੈਕਟਰੀ ਆ, ਲੋਕਾਂ ਦੀ ਆਵਾਜ਼ ਬਣ ਕੇ ਬੋਲਿਆ। ਜੇ ਮੈਂ ਉੱਨੀ ਆ ਤੇ ਰਾਜਾ ਵੜਿੰਗ ਦੋਸਤੋ ਇਕੱਤੀ ਆ, ਵੋਟਾਂ ਪਾਇਓ ਇਹਨੂੰ। ਤੇ ਮੈਂ ਵਾਅਦਾ ਕੀਤਾ ਵੀ ਤੁਸੀਂ ਵੀਹ ਸਾਲ ਤੋਂ, ਕਿਉਂਕਿ ਮੈਂ ਤਕਰੀਬਨ ਵੀਹ ਸਾਲ ਤੋਂ ਸਰਗਰਮ ਰਾਜਨੀਤੀ ਦੇ ਅੰਦਰ ਹਾਂ ਤੇ ਲੋਕਾਂ ਤੋਂ ਸੁਣਦਾ ਆਉਣਾ ਵੀ ਯਾਰ ਐਮਪੀ ਨੂੰ ਵੋਟਾਂ ਪਾ ਦਿੰਦੇ ਆ, ਇਹ ਵੋਟ ਲੈਣ ਤੋਂ ਬਾਅਦ ਰਫੂ ਚੱਕਰ ਹੋ ਜਾਂਦੇ, ਇਹ ਨਹੀਂ ਕਿਸੇ ਦੀ ਸੁਣਦੇ ਗਿਣਦੇ। ਤੇ ਮੈਂ ਤੁਸੀਂ ਇੱਕ ਵਾਰੀ ਰਾਜੇ ਵੜਿੰਗ ਨੂੰ ਵੋਟ ਪਾ ਕੇ ਐਮਪੀ ਬਣਾਇਓ, ਤੁਸੀਂ ਫਖਰ ਮਹਿਸੂਸ ਕਰੋਗੇ। ਤੇ ਦੋਸਤੋ ਲੁਧਿਆਣੇ ਦੇ ਲੋਕਾਂ ਨੇ ਤੁਹਾਡਾ ਪਿਆਰ ਵਾਲਾ ਦਿੱਤਾ ਹੋਇਆ ਸੂਰਵੀਰਤਾ ਦਾ ਹੋਕਾ ਦੋ ਹਜ਼ਾਰ ਬਾਈ ਦੇ ਵਿੱਚ ਤੀਜੀ ਵਾਰੀ ਜਦੋਂ ਵੱਡੇ ਵੱਡੇ ਕਹਿੰਦੇ ਕਹਾਉਂਦੇ ਉਸ ਸੁਨਾਮੀ ਦੀ ਭੇਟ ਹੋ ਗਏ, ਤੇ ਤੁਹਾਡੇ ਸੂਰਬੀਰਤਾ ਵਾਲੇ ਹੋਕੇ ਨੂੰ ਅੱਖਾਂ ਪਲਕਾਂ ਤੇ ਸਤਿਕਾਰ ਦਿੰਦੇ ਹੋਏ ਰਾਜੇ ਵੜਿੰਗ ਨੂੰ ਲਿਜਾ ਕੇ ਮੋਦੀ ਦੇ ਸਾਹਮਣੇ ਲੁਧਿਆਣੇ ਦੇ ਲੋਕਾਂ ਨੇ ਮੋਢਿਆਂ ਤੇ ਚੱਕ ਕੇ ਮੋਦੀ ਦੇ ਸਾਹਮਣੇ ਲੋਕ ਸਭਾ ਦੇ ਅੰਦਰ ਖੜਾ ਕਰ ਦਿੱਤਾ ਲਿਜਾ ਕੇ। ਤੇ ਜਿੱਦਣ ਰਾਜਾ ਵੜਿੰਗ ਪਹਿਲੀ ਵਾਰੀ ਲੋਕ ਸਭਾ ਦੇ ਅੰਦਰ ਬੋਲਿਆ, ਗੱਲ ਕੀਤੀ ਰਾਜੇ ਵੜਿੰਗ ਨੇ ਸਿੱਧੂ ਮੂਸੇਵਾਲਾ ਕਤਲ ਕਾਂਡ ਦੀ, ਗੱਲ ਕੀਤੀ ਲਾਅ ਐਂਡ ਆਰਡਰ ਦੀ, ਗੱਲ ਕੀਤੀ ਜਵਾਨ ਤੇ ਕਿਸਾਨ ਦੀ, ਗੱਲ ਕੀਤੀ ਲੁਧਿਆਣੇ ਦੀ ਇੰਡਸਟਰੀ ਦੀ, ਗੱਲ ਕੀਤੀ ਪੰਜਾਬ ਦੀ ਤਬਾਹ ਹੋਈ ਆਰਥਿਕਤਾ ਦੀ। ਤੇ ਸੱਚ ਜਾਣਿਓ ਮੈਨੂੰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਦੇ ਫੋਨ ਆਏ ਵੀ ਸਿਮਰ ਜੋ ਕਹਿ ਕੇ ਗਿਆ ਸੀ ਰਾਜਾ, ਉਹਦੇ ਨਾਲੋਂ ਇਕੱਤੀ ਹੈ, ਇੱਕੀ ਨਹੀਂ ਰਿਹਾ। ਲੋਕ ਸਭਾ ਦੇ ਅੰਦਰ ਆਪਣੀ ਡਿਊਟੀ ਨਿਭਾਈ। ਯਾਰ ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ, ਤੁਸੀਂ ਵੋਟ ਪਾਉਣੇ ਕਾਹਦੇ ਵਾਸਤੇ ਹੋ? ਜੇ ਗੁੰਗਾ ਬੋਲਾ ਜਿਹੜਾ ਤੁਹਾਡੇ ਕੰਮ ਹੀ ਨਾ ਨੁਮਾਇੰਦਾ ਆਵੇ, ਇਹ ਜੇ ਬੰਦੇ ਨੂੰ ਵੋਟ ਪਾ ਕੇ ਕਰਾਉਣਾ ਕੀ ਆ? ਪਰਖਿਆ ਹੋਇਆ ਤੁਹਾਡਾ ਤਿੰਨ ਵਾਰੀ ਦਾ ਆ, ਪਰਖਿਆ ਹੋਇਆ, ਇਹ ਜਰੀਆ ਬਣਿਆ ਕਿਸਮਤ ਦਾ ਧਨੀ ਆ, ਲੁਧਿਆਣੇ ਤੋਂ ਐਮਪੀ ਬਣ ਗਿਆ, ਜਰੀਆ ਬਣ ਗਿਆ ਬਾਈ ਇਲੈਕਸ਼ਨ ਦਾ। ਤੇ ਤੁਸੀਂ ਵੋਟਾਂ ਪਾਉਣੀਆਂ ਭੈਣ ਨੂੰ, ਅੰਮ੍ਰਿਤਾ ਵੜਿੰਗ ਨੂੰ। ਇਹ ਜਰੀਆ ਦੋਸਤੋ, ਤੁਸੀਂ ਜਿਤਾ ਕੇ ਭੈਣ ਨੂੰ ਭੇਜਣਾ ਅਸੈਂਬਲੀ ਦੇ ਅੰਦਰ। ਤੇ ਮੈਂ ਭਵਿੱਖਬਾਣੀ ਰੋਹਰਾ ਸਾਹਿਬ ਦਾ ਤਾਂ ਮੈਂ ਭਵਿੱਖਬਾਣੀ ਕਰਨ ਲੱਗਿਆ, ਦੋ ਹਜ਼ਾਰ ਸਤਾਈ ਦੇ ਵਿੱਚ ਗਿੱਦੜਬਾਹੇ ਵਾਲੇ ਤੁਹਾਨੂੰ ਮੁੱਖ ਮੰਤਰੀ ਦੀ ਕੁਰਸੀ ਮਿਲ ਜਾਣੀ ਹੈ।
ਤੁਸੀਂ ਵੋਟ ਪਾਉਣ ਲੱਗਦੇ ਹੋ ਤੇ ਮਨ ਦੇ ਅੰਦਰ ਸਦਰਤਾ ਹੁੰਦੀ ਹੈ ਨਾ ਵੀ ਬਾਈ ਯਾਰ ਜਿਹਨੂੰ ਜਿਹੜੇ ਉਮੀਦਵਾਰ ਨੂੰ ਮੈਂ ਵੋਟ ਪਾਉਣ ਲੱਗਿਆ ਨਾ, ਇਹ ਵੋਟ ਲੈਣ ਤੋਂ ਬਾਅਦ, ਨੁਮਾਇੰਦਾ ਬਣਨ ਤੋਂ ਬਾਅਦ ਮੇਰੇ ਦੁੱਖ ਦੇ ਸੁੱਖ ਦੇ ਸਾਰੇ ਕੰਮ ਕਰੇ, ਮੇਰੇ ਏਰੀਆ ਦੀ ਡਿਵੈਲਪਮੈਂਟ ਕਰੇ, ਇਹ ਮੇਰੇ ਇਲਾਕੇ ਦੀ ਤਰੱਕੀ ਕਰੇ, ਮੇਰੇ ਦੁੱਖ ਦੇ ਸੁੱਖ ਦੇ ਕੋਈ ਸਰਕਾਰੀ ਦਫ਼ਤਰਾਂ ਦੇ ਕੰਮਕਾਰ ਹੋਣ ਤੇ ਬਿਨਾਂ ਰਿਸ਼ਵਤਖੋਰੀ ਤੋਂ ਕਰਾਵੇ। ਉਹ ਹੁਣ ਭਾਈ ਆ ਤਾਂ ਕਰਾ ਨਹੀਂ ਸਕਦੇ ਜਿਹੜੇ ਦੋਨੇ ਦੋ ਤੁਰੇ ਫਿਰਦੇ। ਇੱਕ ਤਾਂ ਮਿਰਜ਼ਾ ਗਾਲਬ ਨੂੰ ਤੁਸੀਂ ਵੀਹ ਸਾਲ ਦੇਖਿਆ ਹੀ ਹੈ, ਮਿਰਜ਼ੇ ਗਾਲਬ ਨੂੰ ਦੇਖਿਆ ਨਾ ਵੀਹ ਸਾਲ, ਸਮਝ ਗਏ ਕਿਹੜਾ ਮਿਰਜ਼ਾ ਗਾਲਬ? ਲੈ ਉਹਨੂੰ ਪਤਾ ਇਹ ਲਾਜ਼ਮੀ ਤੌਰ ਤੇ ਉਰਦੂ ਵਾਲੇ ਸ਼ੇਰ ਸੁਣਦਾ ਹੋਊ ਉਹਦੇ। ਤੇ ਦੂਜਾ ਆ ਗਿਆ ਵਪਾਰੀ, ਉਹ ਆਪਣੀਆਂ ਬੱਸਾਂ ਦਾ ਕਾਰੋਬਾਰ ਦੋਸਤੋ ਕਰਨ ਵਾਲਾ ਬੰਦਾ, ਉਹ ਤੁਹਾਡੇ ਨਾਲ ਕੋਈ ਲੈਣ ਦੇਣ ਨਹੀਂਗਾ, ਉਹਨੂੰ ਕੋਈ ਤੁਹਾਡੇ ਦੁੱਖ ਦੇ ਸੁੱਖ ਦੇ ਦਾ ਨਹੀਂ, ਕੋਈ ਤੁਹਾਡੀ ਡਿਵੈਲਪਮੈਂਟ ਦਾ ਨਹੀਂ। ਪਹਿਲਾਂ ਉਹ ਜਦੋਂ ਬਾਦਲਾਂ ਦੀ ਚੜ੍ਹਾਈ ਸੀ ਤੇ ਉਹ ਆਪਣੀਆਂ ਬੱਸਾਂ ਦਾ ਕਾਰੋਬਾਰ ਵਧਾਉਣ ਵਾਸਤੇ ਬਾਦਲਾਂ ਦੀ ਮੁੱਛ ਦਾ ਵਾਲ ਬਣਿਆ ਫਿਰਦਾ ਸੀ, ਤੇ ਹੁਣ ਬਾਦਲਾਂ ਦੀ ਸਫਾਈ ਹੋ ਗਈ ਤੇ ਉਹਨੇ ਆਪਣਾ ਬੋਰੀਆ ਬਿਸਤਰਾ ਬੰਨਿਆ ਤੇ ਚੱਕ ਕੇ ਝਾੜੂ ਵਾਲਿਆਂ ਦੇ ਚਲੇ ਗਿਆ। ਮੂਸਾ ਭੱਜਿਆ ਮੌਤ ਤੋਂ ਤੇ ਮੌਤ ਮੂਹਰੇ ਖੜੀ। ਕਹਿੰਦੇ ਅਸਮਾਨ ਚੋਂ ਡਿੱਗਿਆ ਤੇ ਖਜੂਰ 'ਚ ਲਟਕਿਆ, ਜਿਨ੍ਹਾਂ ਦੇ ਘਰੇ ਗਿਆ ਦਾਣੇ ਉਹਨਾਂ ਦੇ ਵੀ ਮੁੱਕੇ ਹੋਏ ਹੀ ਆ। ਮੈਂ ਸੱਚ ਕਹਿੰਦਾ ਤੁਹਾਨੂੰ, ਕਿਹੜਾ ਚੜ ਗਿਆ ਕੰਮ। ਤੇ ਹੁਣ ਕਦੇ ਮੁੱਖ ਮੰਤਰੀ ਪੰਜਾਬ ਨੇ ਤੁਹਾਨੂੰ ਭਵਿੱਖ ਦੀ ਕੋਈ ਗੱਲ ਦੱਸੀ ਹੋਵੇ? ਤੁਸੀਂ ਸਾਰੇ ਖੇਤੀ ਨਾਲ ਰਿਲੇਟਡ, ਜਿਹਦੇ ਤੇ ਪੰਜਾਬ ਦੀ ਆਰਥਿਕਤਾ ਟਿਕੀ ਹੋਈ ਆ ਖੇਤੀ ਦੇ ਉੱਤੇ, ਖੇਤੀ ਨਾਲ ਸੰਬੰਧਿਤ ਚਾਹੇ ਖੇਤ ਮਜ਼ਦੂਰ ਆ ਤੇ ਚਾਹੇ ਕਿਸਾਨ ਹੋ, ਦੋਸਤ ਬੈਠੇ ਹੋ, ਮੁੱਖ ਮੰਤਰੀ ਆਉਂਦਾ ਕਦੇ ਉਹਦੇ ਚੁੰਡੀ ਵੱਢ ਕੇ ਤੁਰ ਜਾਂਦਾ, ਕਦੇ ਉਹਦੇ ਵੱਢ ਕੇ ਤੁਰ ਜਾਂਦਾ। ਯਾਰ ਇਹ ਮੁੱਖ ਮੰਤਰੀ ਦਾ ਕੰਮ ਆ? ਇਹ ਤਾਂ ਕਮੇਡੀਅਨ ਦਾ ਕੰਮ ਆ। ਕਮੇਡੀਅਨ ਕੋਈ ਆਪਾਂ ਵਿਆਹ ਸ਼ਾਦੀ ਕਿਸੇ ਖੇਡ ਮੇਲੇ ਦੇ ਸੱਦਣਾ ਹੋਵੇ, ਵੀਹ ਪੰਜਾਹ ਹਜ਼ਾਰ ਰੁਪਈਆ ਅਗਲੇ ਨੂੰ ਦਿੰਦੇ ਆ ਤੇ ਸੱਦ ਲੈਂਦੇ ਆ। ਉਹਨੂੰ ਇਸ ਗੱਲ ਦਾ ਹੀ ਨਹੀਂ ਪਤਾ ਵੀ ਮੈਂ ਮੁੱਖ ਮੰਤਰੀ ਆ, ਲੋਕਾਂ ਦੇ, ਪੰਜਾਬ ਦੇ ਆਵਾਮ ਦੇ ਤਿੰਨ ਕਰੋੜ ਲੋਕਾਂ ਦੀਆਂ ਅੱਖਾਂ ਭਾਈ ਤੇਰੀ ਕੁਰਸੀ ਤੇ ਤੇਰੇ ਘਰ ਵਾਲੇ ਪਾਸੇ ਆ ਵੀ ਤੂੰ ਕਰਦਾ ਕੀ। ਅੱਜ ਪੰਜਾਬ ਦੀ ਹਾਲਾਤ ਕੈਸੀ ਹੈ? ਬਜ਼ੁਰਗ ਬੈਠੇ ਆ, ਕਦੇ ਆਪਣੀ ਜ਼ਿੰਦਗੀ ਦੇ ਵਿੱਚ ਇਸ ਕਦਰ ਝੋਨਾ ਰੁਲਦਾ ਦੇਖਿਆ ਮੰਡੀਆਂ ਦੇ ਵਿੱਚ? ਤੇ ਫਿਰ ਜਿਨ੍ਹਾਂ ਦੇ ਘਰ ਦੇ ਉੱਤੇ ਇਹਦਾ ਝੰਡਾ ਲੱਗਿਆ ਉਹਨਾਂ ਨੂੰ ਜਾ ਕੇ ਸਮਝਾਓ ਵੀ ਭਾਈ ਕਿਉਂ ਕਮਲ ਕੁੱਟਦੇ ਹੋ, ਕਿਉਂ ਕਮਲ ਕੁੱਟਦੇ ਹੋ, ਕਿਰਪਾ ਕਰੋ ਇਹਦੇ ਕੋਲੋਂ ਵਾਪਸ ਆ ਜਾਓ। ਲੋਕ ਦਿਲੋਂ ਦਿਲੀ ਭੈਣ ਅਮਰਤਾ ਨੂੰ ਵੋਟ ਪਾਉਣ ਲਈ ਤਿਆਰ ਬੈਠੇ ਆ, ਤੁਹਾਨੂੰ ਉਡੀਕਦੇ ਆ। ਜੇ ਆਪਾਂ ਜਾਵਾਂਗੇ ਨਹੀਂ ਤਾਂ ਵੋਟ ਕਿਵੇਂ ਪਾਉਣਗੇ? ਸੋ ਮੈਂ ਸੰਖੇਪ ਦੇ ਵਿੱਚ ਬੇਨਤੀ ਲੈ ਕੇ ਹਾਜ਼ਰ ਹੋਇਆ, ਕਿਰਪਾ ਕਰਿਓ ਸਾਰੇ ਜਾਣੇ। ਦਿਨ ਰਹਿ ਗਏ ਆਪਣੇ ਕੋਲੇ, ਤਰੀਕ ਹੈ ਅੱਜ ਸੋਲਾਂ, ਦੋ ਦਿਨ ਵਿਚਾਲੇ ਆ, ਤੀਏ ਦਿਨ ਨੂੰ ਤਾਂ ਵੋਟਾਂ ਪੈ ਜਾਣੀਆਂ ਨੇ, ਕਿਉਂਕਿ ਉੱਨੀ ਨੂੰ ਅਠਾਰਾਂ ਨੂੰ ਪੰਜ ਵਜੇ ਪ੍ਰਚਾਰ ਸਮਾਪਤ ਹੋ ਜਾਣਾ, ਉੱਨੀ ਨੂੰ ਆਪਾਂ ਬਸਤੇ ਬੁਸਤੇ ਵੰਡਾਂਗੇ। ਦੋ ਦਿਨ ਇਸ ਕਦਰ ਜ਼ੋਰ ਲਾ ਦਿਓ, ਜਿਹੜੇ ਘਰ ਦੇ ਉੱਤੇ ਝਾੜੂ ਦਾ ਝੰਡਾ ਲੱਗਿਆ ਉਸ ਘਰ 'ਚ ਲਾਜ਼ਮੀ ਬਾਈ ਜਾ ਕੇ ਆਇਓ, ਉਹ ਤੁਹਾਡੀ ਇੰਤਜ਼ਾਰ ਕਰ ਰਹੇ ਆ ਵੀ ਸਾਡੇ ਕੋਲੇ ਆ ਜਾਣ, ਜੇ ਅਸੀਂ ਵੀ ਇਹਨਾਂ ਦੇ ਨਾਲ ਹੀ ਤੁਰ ਪਈਏ।
ਮਨ ਉਹਨਾਂ ਦਾ ਕਰਦਾ ਰਾਜੇ ਨੂੰ ਵੋਟ ਪਾਉਣ ਵਾਸਤੇ, ਪਰ ਤੁਹਾਡੀ ਉਡੀਕ ਹੋ ਰਹੀ ਹੈ। ਵਾਹਿਗੁਰੂ ਕਿਰਪਾ ਕਰੇ, ਜਿਹੜੀ ਮਨਸ਼ਾ ਦੇ ਨਾਲ ਅੱਜ ਇਕੱਠ ਹੋਇਆ ਉਸ ਮਨਸ਼ਾ ਨੂੰ ਫਤਿਹ ਦੇਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।